ਸਿੱਖਣ ਦੀ ਚੀਜ਼ ਇੱਜ਼ਤ ਕਰਨਾ ਤੇ ਕਰਵਾਉਣਾ ਹੁੰਦੀ ਹੈ, ਮੁਹੱਬਤ ਤਾਂ ਖੁਦ ਹੀ ਹੋ ਜਾਂਦੀ ਹੈ। ਕਿਸੇ ਨਾਲ ਮੁਹੱਬਤ ਦਾ ਬਿਹਤਰੀਨ ਤਰੀਕਾ ਉਸ ਨੂੰ ਆਪਣੀਆਂ ਦੁਆਵਾਂ 'ਚ ਹਮੇਸ਼ਾ ਯਾਦ ਰੱਖਣਾ ਹੁੰਦਾ ਹੈ। ਗੱਲ ਮੁਹੱਬਤ ਦੀ ਨਹੀਂ ਸੀ, ਆਦਤ ਦੀ ਸੀ। ਮੈਨੂੰ ਉਸ ਦੀ ਆਦਤ ਹੋ ਗਈ ਸੀ ਤੇ ਕਈ ਵਾਰ ਆਦਤਾਂ ਮੁਹੱਬਤ ਤੋਂ ਵੀ ਜ਼ਿਆਦਾ ਜਾਨਲੇਵਾ ਸਾਬਤ ਹੁੰਦੀਆਂ ਨੇ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਅਜਿਹੀਆਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਚਲੋ ਅੱਗੇ ਫੇਰ ਸ਼ੁਰੂ ਕਰਦੇ ਹਾਂ। ਕਈ ਵਾਰ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਲੋਕ ਤੁਹਾਨੂੰ ਇੱਜ਼ਤ ਨਹੀਂ ਬਲਕਿ ਧੋਖਾ ਦੇ ਰਹੇ ਹੁੰਦੇ ਨੇ। ਕੋਈ ਨਾ ਕੋਈ ਕਿਤੇ ਨਾ ਕਿਤੇ ਇਸ ਵਕਤ ਆਪਣੀ ਜ਼ਿੰਦਗੀ ਦੇ ਲਈ ਲੜ ਰਿਹਾ ਹੋਵੇਗਾ ਤੇ ਸੋਚੋ ਇਹ ਜ਼ਿੰਦਗੀ ਤੁਹਾਡੇ ਕੋਲ ਮੌਜੂਦ ਹੈ ਤਾਂ ਕਿਉਂ ਨਾ ਇਸ ਜ਼ਿੰਦਗੀ ਨੂੰ ਚੰਗੇ ਮਕਸਦ ਵਿੱਚ ਲਗਾਈਏ। ਜੇਕਰ ਮੇਰਾ ਗਿਆਨ ਮੈਨੂੰ ਇਨਸਾਨ ਨਾਲ ਪਿਆਰ ਕਰਨਾ ਨਹੀਂ ਸਿਖਾਉਂਦਾ ਤਾਂ ਇੱਕ ਮੂਰਖ ਮੇਰੇ ਤੋਂ ਹਜ਼ਾਰ ਗੁਣਾ ਜ਼ਿਆਦਾ ਬਿਹਤਰ ਹੈ। ਮੁਹੱਬਤ ਕਦੀ ਖਤਮ ਨਹੀਂ ਹੁੰਦੀ, ਸਿਰਫ ਵੱਧਦੀ ਹੀ ਹੈ, ਜਾਂ ਸਕੂਨ ਬਣ ਕੇ ਜਾਂ ਫਿਰ ਦਰਦ ਬਣ ਕੇ। ਜ਼ਿੰਦਗੀ ਦੇ ਧੱਕਿਆਂ 'ਚ ਸਭ ਤੋਂ ਬਿਹਤਰੀਨ ਧੱਕਾ ਉਹ ਹੁੰਦਾ ਹੈ ਜੋ ਇੱਕ ਸਬਕ ਦੇ ਕੇ ਜਾਵੇ, ਜਿਸ ਨਾਲ ਤੁਸੀਂ ਡਿੱਗ ਜਾਵੋ ਤੇ ਡਿੱਗ ਕੇ ਉੱਠਣਾ ਸਿੱਖ ਜਾਵੋ। ਸੁਣ ਕੇ ਜ਼ਮਾਨੇ ਦੀਆਂ ਗੱਲਾਂ ਇਸ ਤਰ੍ਹਾਂ ਵਾਰ-ਵਾਰ ਅਦਾ ਨਾ ਬਦਲੋ। ਯਕੀਨ ਰੱਖੋ ਆਪਣੇ ਆਪ ਤੇ, ਤੁਸੀਂ ਵਾਰ-ਵਾਰ ਖੁਦਾ ਨਾ ਬਦਲੋ। ਤੁਹਾਡੀਆਂ ਖੁਸ਼ੀਆਂ 'ਚ ਉਹ ਲੋਕ ਸ਼ਾਮਲ ਹੁੰਦੇ ਨੇ ਜਿਨ੍ਹਾਂ ਨੂੰ ਤੁਸੀਂ ਚਾਹੁੰਦੇ ਹੋ, ਪਰ ਦੁੱਖ 'ਚ ਉਹ ਲੋਕ ਸ਼ਾਮਲ ਹੁੰਦੇ ਨੇ ਜੋ ਤੁਹਾਨੂੰ ਚਾਹੁੰਦੇ ਨੇ। ਇਨਸਾਨ ਉਹਨਾਂ ਚੀਜ਼ਾਂ ਨਾਲ ਘੱਟ ਬਿਮਾਰ ਹੁੰਦਾ ਹੈ ਜਿਨ੍ਹਾਂ ਨੂੰ ਉਹ ਖਾਂਦਾ ਹੈ, ਪਰ ਉਹਨਾਂ ਚੀਜ਼ਾਂ ਨਾਲ ਜ਼ਿਆਦਾ ਬਿਮਾਰ ਹੁੰਦਾ ਹੈ ਜੋ ਉਸ ਨੂੰ ਖਾ ਰਹੀਆਂ ਹੋਣ। ਹਰ ਦੋਸਤ ਨੂੰ ਹਰ ਰਾਜ ਨਾ ਦੱਸੋ, ਕਿਉਂਕਿ ਦੋਸਤਾਂ ਦੇ ਵੀ ਕੁਝ ਅੱਗੇ ਦੋਸਤ ਹੁੰਦੇ ਨੇ। ਲੋਕ ਬੇਵਜ੍ਹਾ ਖਾਮੋਸ਼ ਨਹੀਂ ਹੁੰਦੇ, ਪਤਾ ਨਹੀਂ ਕੀ ਕੁਝ ਸਹਿ ਚੁੱਕੇ ਹੁੰਦੇ ਨੇ। ਇਨਸਾਨ ਅਜੀਬ ਫਿਤਰਤ ਦਾ ਹੈ, ਜਦੋਂ ਰਿਸ਼ਤਿਆਂ ਤੋਂ ਦਿਲ ਭਰ ਜਾਂਦਾ ਹੈ ਤਾਂ ਫਿਰ ਉਹ ਸਭ ਗੱਲਾਂ, ਇਲਜ਼ਾਮ ਜਮ੍ਹਾਂ ਕਰਨਾ ਸ਼ੁਰੂ ਕਰ ਦਿੰਦਾ ਜਿਨ੍ਹਾਂ ਨੂੰ ਬੁਨਿਆਦ ਬਣਾ ਕੇ ਉਹ ਰਿਸ਼ਤਾ ਤੋੜ ਸਕੇ ਤੇ ਖੁਦ ਨੂੰ ਤਸੱਲੀ ਦੇ ਸਕੇ ਕਿ ਉਸਨੇ ਜੋ ਕੀਤਾ ਚੰਗਾ ਕੀਤਾ। ਸ਼ਬਦ ਚਾਬੀਆਂ ਦੀ ਤਰ੍ਹਾਂ ਹੁੰਦੇ ਨੇ, ਇਹਨਾਂ ਦਾ ਸਹੀ ਇਸਤੇਮਾਲ ਕਰਕੇ ਕਈਆਂ ਦੇ ਮੂੰਹ ਬੰਦ ਤੇ ਦਿਲ ਖੋਲ੍ਹੇ ਜਾ ਸਕਦੇ ਨੇ। ਕੁਝ ਲੋਕ ਭਰੋਸੇ ਦੇ ਲਈ ਰੋਂਦੇ ਨੇ ਤੇ ਕੁਝ ਲੋਕ ਭਰੋਸਾ ਕਰਕੇ ਰੋਂਦੇ ਨੇ। ਕਿਸੇ ਨੇ ਆਪਣੀ ਮਾਂ ਨੂੰ ਪੁੱਛਿਆ ਕਿ ਮਾਂ, ਜਿਨ੍ਹਾਂ ਦੀ ਮਾਂ ਨਹੀਂ ਹੁੰਦੀ ਉਹਨਾਂ ਲਈ ਕੌਣ ਦੁਆ ਕਰਦਾ? ਮਾਂ ਨੇ ਜਵਾਬ ਦਿੱਤਾ ਕਿ ਜੇਕਰ ਦਰਿਆ ਸੁੱਕ ਵੀ ਜਾਵੇ ਤਾਂ ਵੀ ਰੇਤ ਵਿੱਚੋਂ ਨਮੀ ਨਹੀਂ ਜਾਂਦੀ ਹੁੰਦੀ। ਹਾਲ ਪੁੱਛਣ ਨਾਲ ਹਾਲ ਠੀਕ ਨਹੀਂ ਹੁੰਦਾ, ਬਸ ਇੱਕ ਤਸੱਲੀ ਜਿਹੀ ਹੋ ਜਾਂਦੀ ਹੈ ਕਿ ਇਸ ਦੁਨੀਆ ਦੀ ਭੀੜ ਵਿੱਚ ਕੋਈ ਆਪਣਾ ਵੀ ਹੈ। ਜੇਕਰ ਦੋਸਤੀ ਤੁਹਾਡੀ ਕਮਜ਼ੋਰੀ ਹੈ ਤਾਂ ਤੁਸੀਂ ਦੁਨੀਆ ਦੇ ਸਭ ਤੋਂ ਤਾਕਤਵਰ ਇਨਸਾਨ ਹੋ। ਕਿੰਨੀਆਂ ਸਸਤੀਆਂ ਹੁੰਦੀਆਂ ਨੇ ਦੁਆਵਾਂ, ਮੈਂ ਅੱਜ ਜਾਣਿਆ ਜਦੋਂ ਇੱਕ ਗਰੀਬ ਬਜ਼ੁਰਗ ਲੱਖਾਂ ਕਰੋੜਾਂ ਦੀਆਂ ਦੁਆਵਾਂ ਇੱਕ ਰੁਪਏ ਦੇ ਵਿੱਚ ਦੇ ਗਿਆ।
ਜੇਕਰ ਤੁਹਾਡੇ ਚੰਦ ਬੋਲਾਂ ਨਾਲ ਕਿਸੇ ਦਾ ਖੂਨ ਵੱਧਦਾ ਤਾਂ ਇਹ ਵੀ ਇੱਕ ਖੂਨਦਾਨ ਹੀ ਹੈ। ਜਿਨ੍ਹਾਂ ਦੀ ਫਿਤਰਤ ਵਿੱਚ ਦਗਾ, ਉਹ ਕਦੇ ਵਫਾਵਾਂ ਨਹੀਂ ਕਰਦੇ। ਜਿਹੜੇ ਰੁੱਖ ਜ਼ਿਆਦਾ ਉੱਚੇ ਹੋਣ, ਉਹ ਕਿਸੇ ਨੂੰ ਛਾਵਾਂ ਨਹੀਂ ਕਰਦੇ। ਮੰਨਿਆ ਉਹ ਸਭ ਸੋਹਣੇ ਨੇ, ਮੰਨਿਆ ਉਹ ਸਭ ਚੰਗੇ ਨੇ, ਪਰ ਸਾਨੂੰ ਭਾ ਕੀ ਉਹਨਾਂ ਦਾ ਜੋ ਸਾਡੇ ਵੱਲ ਨਿਗਾਹਾਂ ਨਹੀਂ ਕਰਦੇ। ਉਮੀਦ ਹੈ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਜਾਇਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।